ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਚੂਤ ਦੇ ਜੁਝਾਰ ਲੋਕ।
ਹਾਂ ਸਰ, ਕੀ ਨਾਮ ਹੈ?
ਗੁਰਧਿਆਨ ਸਿੰਘ ਸੋਹਣਾ, ਸੂਬਾ ਸੀਨੀਅਰ ਮੀਤ ਪ੍ਰਧਾਨ।
ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਜਿਹੜਾ ਪ੍ਰਦਰਸ਼ਨ, ਜਿਹੜੇ ਹਰਿਆਣਾ ਸਰਕਾਰ ਨੇ ਸਿੱਧੀਆਂ ਗੋਲੀਆਂ ਚਲਾਈਆਂ ਤੇ ਕਿਸਾਨਾਂ ਤੇ, ਸਾਡਾ ਇੱਕ ਸ਼ਹੀਦ ਹੋਇਆ, ਸ਼ੁਭਕਰਨ ਸਿੰਘ ਸ਼ਹੀਦ ਹੋਇਆ ਸਿੱਧੀਆਂ ਗੋਲੀਆਂ ਮਾਰ ਕੇ। ਸਰਕਾਰ ਉਹ ਅਫਸਰਾਂ ਨੂੰ, ਹਰਿਆਣਾ ਸਰਕਾਰ ਰਾਸ਼ਟਰਪਤੀ ਮੈਡਲ ਵਗੈਰਾ ਦੇ ਰਹੀ ਆ। ਉਹਦੇ ਕਰਕੇ ਜਿਹੜੇ ਕਿਸਾਨ ਲੋਕਾਂ ਦੇ ਢਿੱਡ ਭਰਦੇ ਨੇ ਫਸਲਾਂ ਪਾਲ ਪਾਲ ਕੇ, ਆਪਣੀਆਂ ਹੱਕੀ ਮੰਗਾਂ ਵਾਸਤੇ ਦਿੱਲੀ ਜਾ ਨਹੀਂ ਸਕਦੇ, ਉਹਨਾਂ 'ਤੇ ਸਿੱਧੀਆਂ ਗੋਲੀਆਂ ਵਜਾ ਰਹੇ ਨੇ, ਸਰਕਾਰ ਉਹਨਾਂ ਨੂੰ ਸਨਮਾਨਿਤ ਕਰ ਰਹੀ ਆ। ਉਹਦੇ ਕਰਕੇ ਪੂਰੇ ਹੈੱਡਕੁਆਟਰਾਂ ਪਰ, ਡੀਸੀ ਦਫ਼ਤਰਾਂ ਜਾਂ ਮਤਲਬ ਤਹਿਸੀਲਾਂ ਤੇ ਧਰਨੇ ਮੁਜ਼ਾਹਰੇ ਹੋ ਰਹੇ ਨੇ। ਉਹਨਾਂ ਦੇ ਬੀਜੇਪੀ ਸਰਕਾਰ, ਹਰਿਆਣਾ ਸਰਕਾਰ ਤੇ ਉਹ ਅਫਸਰਾਂ ਦੇ ਪੁਤਲੇ ਫੂਕੇ ਜਾ ਰਹੇ ਨੇ।
ਕੀ ਲੱਗਦਾ ਹਰਿਆਣੇ ਵੱਲੋਂ ਜਿਹੜਾ ਆਇਆ ਸੀ ਕਿ ਦਿੱਲੀ ਨੂੰ ਕਿਸਾਨ ਕੂਚ, ਲੇਕਿਨ ਬਾਰਡਰ ਹਾਲੇ ਤੱਕ ਕਿਸਾਨ ਬੈਠੇ ਹੈ, ਕਿੱਦਾਂ ਦੇਖਦੇ ਹੋ ਇਹ ਮੰਗਾਂ ਨੂੰ?
ਦੇਖੋ, ਜਿਹੜੀਆਂ ਇਹ ਮੰਗਾਂ ਨੇ, ਕਿਸਾਨੀ ਮੰਗਾਂ, 10 ਮੰਗਾਂ ਨੇ, ਉਹ ਬੀਜੇਪੀ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ। ਜਦੋਂ ਬੀਜੇਪੀ ਸਰਕਾਰ ਸੱਤਾ 'ਚ ਆਈ ਤੇ ਉਹਨਾਂ ਇਹ ਮੰਗਾਂ ਮੰਨੀਆਂ ਤੀਆਂ ਵੀ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਵਾਂਗੇ, ਬਾਕੀ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ, ਇਹ ਸਾਰੇ ਮੰਗਾਂ ਉਹਨਾਂ ਨੇ ਮੰਨੀਆਂ ਵੀ ਤੀਆਂ, ਪਰ ਸਰਕਾਰ ਨੇ ਵਾਅਦਾ ਖਿਲਾਫੀ ਕਰੀ ਇਹਦੇ ਵਿੱਚ। ਉਹਦੇ ਕਰਕੇ ਦੇਖੋ, ਜਿਹੜੀ ਬੀਜੇਪੀ ਸਰਕਾਰ ਆ, ਉਹ ਕਿਸਾਨ ਮਜ਼ਦੂਰ ਵਿਰੋਧੀ ਆ, ਕਿਉਂਕਿ ਕਾਰਪੋਰੇਟ ਸੈਕਟਰ ਨੂੰ ਉੱਪਰ ਚੱਕਦੀ ਜਾ ਰਹੀ ਆ, ਕਿਸਾਨ ਤੇ ਮਜ਼ਦੂਰਾਂ ਨੂੰ ਹੇਠਾਂ ਲੈ ਕੇ ਜਾਂਦੀ ਆ। ਉਹਦੇ ਵਿੱਚ ਜਿਵੇਂ ਆਪਾਂ ਉਦਾਹਰਨ ਦੇ ਤੌਰ ਤੇ ਨੋਟਬੰਦੀ ਹੋ ਗਈ, ਕਦੇ ਕਰੋਨਾ ਟਾਈਮ ਹੋ ਗਿਆ, ਕਦੇ ਦੇਖੋ ਜਿਹੜਾ ਮਜ਼ਦੂਰ ਵੀ ਅੱਜ ਆ, ਉਹ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਨਹੀਂ ਪਾਲ ਸਕਦਾ, ਕਿਉਂਕਿ ਜੇ ਆਪਾਂ ਦੂਜੇ ਫੈਕਟਰੀ ਦੀ ਗੱਲ ਕਰਦੇ ਆ, 7000, 8000 ਰੁਪਏ ਤਨਖਾਹ ਲੋਕ ਕੰਮ ਕਰ ਰਹੇ ਨੇ, 7-8 ਹਜ਼ਾਰ ਨਾਲ ਕਿਵੇਂ ਗੁਜ਼ਾਰਾ ਹੋ ਜਾਊਗਾ? ਉਹਦੇ ਕਰਕੇ ਜਿਹੜੀ ਬੀਜੇਪੀ ਸਰਕਾਰ ਉਹ ਕਾਰਪੋਰੇਟ ਸੈਕਟਰ ਨੂੰ ਵਧਾਵਾ ਦੇ ਰਹੀ ਆ, ਕਿਸਾਨ ਤੇ ਮਜ਼ਦੂਰ ਨੂੰ ਹੇਠਾਂ ਡੇਗ ਰਹੀ
ਕੀ ਰਣਨੀਤੀ ਰਹੇਗੀ ਅੱਜ ਦੀ? ਸਿਰਫ ਇੱਥੇ ਧਰਨਾ ਪ੍ਰਦਰਸ਼ਨ ਕਰਨਾ ਹੈ ਜਾਂ ਡੀਸੀ ਦਫ਼ਤਰ ਵੱਲ ਵੀ ਕੂਚ ਕਰਨਾ ਹੈ?
ਦੇਖੋ, ਡੀਸੀ ਦਫ਼ਤਰ ਅੱਗੇ ਜਾ ਕੇ ਸਾਰੇ ਹੈੱਡਕੁਆਟਰਾਂ ਤੇ ਪੁਤਲੇ ਫੂਕੇ ਜਾਣਗੇ। ਹਰਿਆਣਾ ਸਰਕਾਰ ਤੇ ਭ੍ਰਿਸ਼ਟ ਅਫਸਰਾਂ ਦੇ, ਬੀਜੇਪੀ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਕਿਉਂਕਿ ਉਹ ਕਿਸਾਨ ਮਜ਼ਦੂਰ ਵਿਰੋਧੀ ਆ। ਕਿਸਾਨ ਕੋਈ ਆਤੰਕਵਾਦੀ ਤਾਂ ਹੈ ਨਹੀਂ। ਦੇਖੋ, ਜਦੋਂ ਕਿਸਾਨ ਜਿਹੜੇ ਪੰਜਾਬ ਦੇ ਲੋਕ, ਭਾਰਤ ਦੇ ਲੋਕ ਆਪਣੀ ਰਾਜਧਾਨੀ ਜਾ ਸਕਦੇ, ਜਦੋਂ ਅਸੀਂ ਹਰਿਆਣਾ ਦੇ ਬਾਰਡਰ ਤੇ ਗਏ, ਉੱਥੇ ਹਰਿਆਣਾ ਸਰਕਾਰ, ਬੀਜੇਪੀ ਸਰਕਾਰ ਸਿੱਧੀਆਂ ਗੋਲੀਆਂ ਵਰ੍ਹਾਈਆਂ ਨੇ, ਅੱਥਰੂ ਗੈਸ ਗੇਰੇ ਨੇ, ਗੈਸ ਗੋਲੇ ਕਰੇ ਨੇ, ਕਿੰਨੇ ਹਜ਼ਾਰਾਂ ਮੁੰਡੇ ਸਾਡੇ ਫੱਟੜ ਹੋਏ ਨੇ, ਕਿੰਨੇ ਸ਼ਹੀਦ ਹੋਏ ਨੇ। ਉਹਦੇ ਕਰਕੇ ਦੇਖੋ, ਜੇ ਆਪਾਂ ਲੋਕਤੰਤਰ ਦੀ ਗੱਲ ਕਰੀਏ, ਲੋਕਤੰਤਰ ਤਾਂ ਨਹੀਂ ਹੈਗਾ। ਦੇਖੋ, ਲੋਕਾਂ ਵਾਸਤੇ ਹੋਰ ਕਾਨੂੰਨ ਆ, ਆਮ ਲੋਕਾਂ ਵਾਸਤੇ ਹੋਰ ਆ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਸਮੇਂ 'ਚ?
ਦੇਖੋ, ਅਸੀਂ ਜਿਹੜੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਲੜ ਰਹੇ ਹਾਂ, ਜਦ ਤੱਕ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਬੀਜੇਪੀ ਸਰਕਾਰ ਮੰਨੀ ਬੈਠੀ ਆ, ਮੰਨੀਆਂ ਹੋਈਆਂ ਮੰਗਾਂ ਨੇ, ਜਦ ਤੱਕ ਇਹ ਪੂਰੇ ਨਹੀਂ ਹੁੰਦੇ, ਉਸ ਟਾਈਮ ਤੱਕ ਅਸੀਂ ਸੰਘਰਸ਼ ਲੜਾਂਗੇ। ਜਿਵੇਂ ਇਹਦੀ ਤਾਜ਼ਾ ਉਦਾਹਰਨ ਆਪਾਂ ਜਿਹੜੀਆਂ ਪਿੱਛੇ ਹੁਣ ਵੋਟਾਂ ਪਈਆਂ ਨੇ, ਉਹਦੇ ਜਿੱਥੇ ਜਿੱਥੇ ਅੰਦੋਲਨ ਦਾ ਪ੍ਰਭਾਵ ਰਿਹਾ, ਬੀਜੇਪੀ ਸਰਕਾਰ ਨੂੰ ਕਾਫੀ ਫਰਕ ਪਿਆ। ਦੇਖੋ, ਜੇ ਜਿਹੜੇ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਲੜ ਰਹੇ ਨੇ, ਉਹ ਆਪਣੀ ਹੱਕਾਂ ਮੰਗਾਂ ਵਾਸਤੇ ਲੜ ਰਹੇ ਨੇ, ਉਹ ਸਾਰੇ ਭਾਰਤ ਦੀਆਂ ਮੰਗਾਂ ਨੇ, ਉਹ ਕੋਈ ਕਿਸੇ ਇੱਕ ਬੰਦੇ ਦੀ ਮੰਗ ਨਹੀਂ ਹੈਗੀ। ਜੇ ਐਮਐਸਪੀ ਗਰੰਟੀ ਕਾਨੂੰਨ ਬਣਦਾ ਤਾਂ ਹਰ ਇੱਕ ਵਰਗ ਨੂੰ ਫਾਇਦਾ ਹੋਊਗਾ, ਕਿਉਂਕਿ ਹੁਣ ਆਪਾਂ ਗੱਲ ਕਰ ਰਹੇ ਹਾਂ ਜਿਵੇਂ ਐਮਐਸਪੀ ਜਿਹੜੀ ਚੀਜ਼ ਹੈ ਜੀਰੀ ਤੇ ਕਣਕ ਤੇ ਦਿੰਦੇ, ਲੋਕਾਂ ਨੂੰ ਪਤਾ ਜੇ ਮੰਡੀ ਦਾ ਰੇਟ 2000 ਆ, 2200 ਆ, ਤਾਂ ਆਪਾਂ ਵੱਧ ਤੋਂ ਵੱਧ ਕਿਸੇ ਨੇ ਕਣਕ ਜਾਂ ਜੀਰੀ ਲੈਣ ਨੂੰ 2300 ਮਿਲ ਜਾਂਦੀ ਆ। ਪਰ ਦੂਜੇ ਪਾਸੇ ਜਿਹੜੀਆਂ ਦੂਜੀਆਂ ਫਸਲਾਂ ਨੇ, ਜੇ ਉਹ ਮੰਡੀ ਦੇ ਵਿੱਚ 5 ਰੁਪਏ ਜਾ ਰਹੀ ਆ, ਵਾਪਸ ਮੁੜ ਕੇ 20 ਰੁਪਏ ਕਿਲੋ ਮੁੜਦੀ ਆ। ਜੇ ਆਪਾਂ ਨੂੰ ਪਤਾ ਹੋਊਗਾ ਵੀ ਹਾਂ ਆਹ ਗੋਭੀ 5 ਰੁਪਏ ਕਿਲੋ ਆ, ਆਲੂ 10 ਰੁਪਏ ਕਿਲੋ ਆ, ਤਾਂ ਉਹ 1-2 ਰੁਪਏ ਦੇ ਫਸਲਾਂ ਲੋਕਾਂ ਨੂੰ ਮਿਲ ਜਾਊਗੀ, ਲੋਕਾਂ ਦੀ ਲੁੱਟ ਖਸੁੱਟ ਨਹੀਂ ਹੋਣੀ। ਇਹ ਸਾਡਾ ਉਹ।